ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਹੈਗੀ ਆ ਤੋਕੜ ਗੱਬਣ ਚੈੱਕ ਪਾਸ ਆ ਤੇ ਇੱਕ ਗੱਬਣ ਥੋੜੇ ਦਿਨਾਂ ਦੀ ਆ ਗਈ ਕੱਚੀ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਦੋਵੇਂ ਵੈੜਾਂ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਬਾਈ।
ਕਿਵੇਂ ਚੱਲਦਾ ਜੀ ਕੰਮ ਕਾਰ? ਵਧੀਆ ਜੀ?
ਬ- ਠੀਕ ਹੈ ਜੀ, ਵਧੀਆ ਚੱਲੀ ਜਾਂਦਾ ਜੀ।
ਠੀਕ ਆ।
ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਗੁਰਮੀਤ ਸਿੰਘ, ਪਿੰਡ ਭਾਈਰੂਪਾ, ਦਿਆਲਪੁਰੇ ਵਾਲਾ ਰੋਡ ਵੱਜਦਾ ਜੀ ਇਹ, ਸੰਧੂਆਂ ਦਾ ਗੁਆੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹੂੰ। ਠੀਕ ਆ। ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਠੀਕ ਹੈ ਜੀ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ, ਸਤੱਤਰ ਇੱਕ ਸੌ ਦੋ ਜ਼ੀਰੋ ਬਾਹਠ ਪੰਜਾਹ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਜੇ ਬਾਈ ਇਧਰੋਂ ਆਉਣੇ ਆ ਤਾਂ ਆਪਾਂ ਨੂੰ ਦਿਆਲਪੁਰਾ ਭਾਈ ਕਾ ਵੀ ਨੇੜੇ ਹੀ ਆ।
ਹਾਂ, ਦਿਆਲਪੁਰੇ ਤੋਂ ਭਾਈ ਕਾ ਵੀ ਨੇੜੇ ਹੀ ਹੈ ਜੀ, ਦੁੱਲੇ ਵਾਲੇ ਤੋਂ ਆਉਣੇ ਉੱਧਰ ਵੀ ਨੇੜੇ ਹੀ ਹੈ ਜੀ, ਸਲਾਬਤਪੁਰਾ ਵੀ ਨੇੜੇ ਹੀ।
ਹੂੰ। ਸਲਾਬਤਪੁਰਾ ਵੀ ਨੇੜੇ। ਤੇ ਇਧਰੋਂ ਤੋਕੜ ਗੱਬਣ ਤੋਂ ਸ਼ੁਰੂ ਕਰ ਲਈਏ।
ਹਾਂਜੀ, ਤੋਕੜ ਗੱਬਣ ਤੋਂ ਕਰ ਲਓ।
ਕਿਹੜਾ ਸੂਆ ਸੂਈ ਵੀ ਆ ਇਹ?
ਇਹ ਜੀ ਦੂਜੇ ਸੂਏ।
ਦੂਜਾ ਸੂਆ ਸੂਈ ਵੀ ਆ।
ਹਾਂਜੀ।
ਹੁਣ ਤੀਜੇ ਵਾਸਤੇ ਗੱਭਣ ਜੀ?
ਹਾਂਜੀ, ਨਾ ਦੂਜੇ ਸੂਏ ਸੂਗੀ।
ਦੂਜੇ ਸੂਏ ਸੂਗੀ।
ਹਾਂ, ਦੂਜੇ ਸੂਗੀ ਜੀ।
ਤੇ ਕਿੰਨੇ ਟਾਈਮ ਦੀ ਚੈੱਕ ਪਾਸ ਹੈ ਜੀ ਇਹ?
ਇਹ ਤਿੰਨ ਮਹੀਨੇ ਦੀ ਪੂਰੀ ਗਰੰਟੀ ਹੈ ਜੀ, ਤਿੰਨ ਮਹੀਨੇ ਦੀ।
ਤਿੰਨ ਮਹੀਨਿਆਂ ਦੀ। ਠੀਕ ਆ।
ਹਾਂਜੀ।
ਸੋਡੀ ਤਾਂ ਹੁਣ ਚੈੱਕ ਕਰਵਾਈ ਵੀ, ਤੁਹਾਨੂੰ ਤਾਂ ਪਤਾ ਹੀ ਆ ਜੇ ਕੋਈ।
ਹਾਂਜੀ ਹਾਂ, ਅਗਲਾ ਤਸੱਲੀ ਕਰ ਲੇ ਜੀ।
ਠੀਕ ਆ, ਭਾਵੇਂ ਅਗਲਾ ਡਾਕਟਰ ਲਿਆਵੇ ਜਾਂ ਆਪ ਤਸੱਲੀ ਕਰ, ਮਤਲਬ ਕਿ ਇੱਥੋਂ ਲਿਆਵੇ ਭਾਵੇਂ ਉੱਥੋਂ ਹੀ ਲਿਆਵੇ।
ਹਾਂ, ਕਰਾ ਦੇ ਭਾਵੇਂ। ਹਾਂਜੀ ਹਾਂ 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 ਹਾਂਜੀ ਹਾਂ।
ਤੇ ਕਿੰਨਾ ਦੁੱਧ ਆ ਜੀ ਇਹਦੇ ਥੱਲੇ ਹੁਣ ਦੋਨਾਂ ਦਾ?
ਇਹਦੇ ਥੱਲੇ ਜੀ ਅੱਠ ਕਿਲੋ ਦੁੱਧ ਹੈ ਜੀ।
ਠੀਕ ਆ। ਉਹ ਸਾਊ ਸੀਲ ਆ?
ਹਾਂਜੀ ਹਾਂਜੀ, ਸੀਲ ਆ ਪੂਰੀ, ਚਬਾਈ ਚਬੂਈ ਦੀ ਕੋਈ ਉਹ ਨਹੀਂ।
ਠੀਕ ਆ।
ਹਾਂਜੀ ਹਾਂਜੀ, ਸੋਹਣੀ ਆ ਚਾਰੇ, ਵਧੀਆ।
ਸਾਊ ਸੀਲ ਫੁੱਲ ਆ, ਬਾਈ ਕਹਿੰਦੇ ਕੋਈ ਚੱਕਰ ਹੀ ਨਹੀਂ ਚਬਾਈ ਚਬੂਈ। ਤੇ ਚਬਾਈ ਚਬੂਈ ਕਿਵੇਂ ਲੱਗੀ ਆ?
ਠੀਕ ਹੈ ਜੀ, ਵਧੀਆ ਜੀ।
ਵੀ ਇੱਕ ਨੰਬਰ ਆ।
ਹਾਂਜੀ ਹਾਂ, ਥਣਾ ਥੁਣਾ ਚ ਕੋਈ ਗੜਬੜ ਨਹੀਂ ਜੀ।
ਠੀਕ ਹੈ ਜੀ। ਚਬਾਈ ਬਾਈ ਕਹਿੰਦੇ ਇੱਕ ਨੰਬਰ ਆ। ਬਾਕੀ ਥਣਾ ਦਾ ਸਾਈਜ਼ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਥੋੜਾ ਜਿਹਾ ਹੋ ਸਕਦਾ ਵੀ ਡਰੇ ਕੈਮਰੇ ਤੋਂ, ਕਿਉਂਕਿ ਖੇਤਾਂ 'ਚ ਬਾਈ ਦਾ ਘਰ ਹੈਗਾ, ਕਿਉਂਕਿ ਇੱਥੇ ਆਉਣ ਜਾਣ ਵੀ ਘੱਟ ਹੋਊਗਾ, ਹਨਾ ਜੀ?
ਹਾਂਜੀ ਹਾਂਜੀ ਹਾਂ, ਆਉਣ ਜਾਣ ਖੇਤਾਂ 'ਚ ਘੱਟ ਹੀ ਹੁੰਦਾ ਜੀ।
ਹੂੰ। ਲੇਵਾ ਬਾਈ ਚੈੱਕ ਕਰ ਸਕਦੇ ਹੋ, ਚਬਾਈ ਹੋਈ ਹੋਈ ਠੀਕ ਆ।
ਹਾਂ, ਚਵਾਈ ਕਰੀ ਵੀ ਜੀ।
ਤੇ ਕਿਵੇਂ ਤਿਆਰ ਹੁੰਦੀ ਆ ਸ਼ਾਮ ਤੱਕ?
ਹੂੰ।
ਵਧੀਆ ਤਿਆਰ ਹੁੰਦੀ?
ਹਾਂਜੀ, ਵਧੀਆ ਹੋ ਜਾਂਦੀ ਜੀ।
ਠੀਕ ਹੈ ਜੀ।
ਦੁੱਧ ਅੱਠ ਕਿਲੋ ਜੀ ਪੂਰਾ।
ਠੀਕ ਹੈ ਜੀ।
ਹਾਂਜੀ,
ਬਾਈ ਕਹਿੰਦੇ ਵੀ ਚੰਗਾ ਦੁੱਧ ਬਾਈ ਨੇ ਤਿਆਰ ਦੱਸਿਆਗਾ, ਭਾਵੇਂ ਕੋਈ ਦੋ ਟਾਈਮ ਭਾਵੇਂ ਤਿੰਨ ਟਾਈਮ।
ਦੋ ਟਾਈਮ ਚੋਲੇ, ਤਿੰਨ ਚੋਲੇ, ਆਪਾਂ ਗਲਤ ਨਹੀਂ ਬੋਲੇ ਜੀ, ਅੱਠ ਕਿਲੋ ਹੀ ਦੱਸਿਆ।
ਹੂੰ। ਠੀਕ ਹੈ ਜੀ। ਤੇ ਉਹ ਤਾਜੀ ਨੇ ਕਿੰਨਾ ਕੱਢਿਆ ਜੀ ਫਿਰ ਨੇ?
ਤਾਜ਼ੀ ਹੈਗਾ ਜੀ ਤੇਰਾਂ ਚੌਦਾਂ ਕੁ ਲੀਟਰ ਜੀ, ਤੇਰਾਂ ਕੁ ਲੀਟਰ ਸੀ।
ਠੀਕ ਆ।
ਹਾਂਜੀ,
ਤੇ ਖੋਲਿਓ ਜੀ ਨੂੰ, ਤੋਰੇ ਮਾੜੀ ਜੀ ਖੋਲ ਕੇ। ਲੇਵਾ ਬਹੁਤ ਸੋਹਣਾ ਗਾ ਬਾਈ, ਫੀਟਿੰਗ ਵਾਲਾ ਲੇਵਾ। ਬਾਕੀ ਜਿਹੜਾ ਟਾਈਮ ਆ ਵੀਡੀਓ ਬਣਾਉਣ ਦਾ ਕੋਈ ਬਾਹਲਾ ਨਹੀਂ ਗਾ, ਤੁਹਾਨੂੰ ਆਪਾਂ ਟਾਈਮ ਵੀ ਦੱਸ ਹੀ ਦਿੰਨੇ ਹੈਗੇ। ਸੱਤ ਵੱਜ ਕੇ ਤੇਈ ਕੁ ਮਿੰਟ ਹੁੰਦੇ ਹੈਗੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਅਡਰ ਦੀ ਕੁਆਲਿਟੀ ਨੇ ਬਹੁਤ ਸੋਹਣੀ ਤਿਆਰ ਕਰਨੀ ਆ। ਬਾਈ ਕਹਿੰਦੇ ਥਣਾ ਦਾ ਸਾਈਜ਼ ਆ ਗਿਆ ਇੱਕ ਨੰਬਰ, ਬਹੁਤ ਸੋਹਣਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਬਾਕੀ ਮੈਨੂੰ ਲੱਗਦਾ ਗਰਮੀ ਵੀ ਘੱਟ ਮੰਨਦੀ ਹੋਣੀ ਹੈ ਨਾ।
ਗਰਮੀ ਘੱਟ ਮੰਨਦੀ ਹੈ ਜੀ ਇਹ।
ਹੂੰ।
ਹਾਂ, ਗਰਮੀ ਘੱਟ।
ਗਰਮੀ ਬਾਈ ਕਹਿੰਦੇ ਘੱਟ ਮੰਨਦੀ ਹੈ। ਬਾਕੀ ਫੇਸ ਵਗੈਰਾ ਪ੍ਰਿੰਟ ਬਹੁਤ ਚੰਗਾ।
ਹਾਂਜੀ, ਉਹ ਵੀ
ਥੋੜਾ ਡਰਦੀ ਜ਼ਰੂਰ ਆ, ਹੋਰ ਹੋਰ ਬਾਈ ਕੋਈ ਦਿੱਕਤ ਨਹੀਂ।
ਡਰਦੀ ਹੈ ਜੀ ਉਹ ਕੁੱਤੀ ਜੀ ਤੋਂ ਬੜੀ ਡਰਦੀ ਹੈ ਜੀ।
ਹੂੰ।
ਬਾਕੀ ਆਪਾਂ ਥਣ ਇਧਰੋਂ ਵੀ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਦੇ ਥਣ ਲੱਗਿਆ ਵਾ। ਚੋਣ ਚ ਵਾ ਬਾਈ।
ਉਹ ਸੀਲ ਸਾਲ ਆ ਜੀ, ਇਹੋ ਜਿਹੀ ਕੋਈ ਗੱਲ।
ਹੂੰ, ਠੰਡੀ ਸੀਲ ਬਾਈ ਕਹਿੰਦੇ ਫੁੱਲ ਲੱਗੀ। ਤੇ ਮੁੱਲ ਇਹਦਾ ਫਿਰ ਕੀ ਹੈ ਜੀ?
ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਇਆ ਜੀ।
ਹੋ ਜੂ ਥੋੜਾ ਘਣਾ ਮਾਨਤਾ?
ਹਾਂ, ਦੇਣ ਲੱਗ ਕਰ ਲਵਾਂਗੇ।
ਠੀਕ ਆ, ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦੇ ਮੁੱਲ ਆ, ਬਾਕੀ ਥੋੜਾ ਘਣਾ ਆਏਗਾ ਤਾਂ ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਅੱਗੇ ਇਧਰੋਂ ਦੋ ਨੰਬਰ ਤੇ ਜੀ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਜੀ ਦੂਜਾ ਸੂਏ ਸੂਗੀ।
ਦੂਜਾ ਸੂਆ।
ਹਾਂਜੀ।
ਇਹਦੇ ਕਿੰਨੇ ਦਿਨ ਪਏ ਆ ਜੀ ਹਜੇ?
ਇਹਦੇ ਲੈ ਜੂ ਛੇ ਸੱਤ ਕੁ ਦਿਨ ਲੈ ਜੂ ਜੀ ਬਸ।
ਛੇ ਸੱਤ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ, ਕੱਚੀ ਹੈ।
ਕਿੰਨਾ ਇਹਨੇ ਦੁੱਧ ਕੱਢਿਆ ਪਿਛਲੇ ਸੂਏ?
ਪਹਿਲਾਂ ਜੀ ਬਾਰਾਂ ਲੀਟਰ ਦਿੱਤਾ ਜੀ, ਬਾਰਾਂ ਤੇਰਾਂ ਲੀਟਰ ਦਿੱਤਾ ਜੀ।
ਠੀਕ ਆ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਇਹਦੀ?
ਐਤਕੀ ਹੈਗੀ ਆ ਸੋਲਾਂ ਕੁ ਲੀਟਰ ਦੇ ਦੂ ਜੀ ਆਰਾਮ ਨਾਲ।
ਬਾਕੀ ਦੁੱਧ ਫੈਟ ਵਾਲਾ ਹੋਊਗਾ ਜੀ।
ਹਾਂ ਜੀ, ਸਾਢੇ ਚਾਰ ਪੰਜ ਫੈਂਟ ਆਉਂਦੀ ਹੈ ਜੀ ਇਹਦੀ, ਸਾਢੇ ਚਾਰ।
ਹੂੰ, ਕਿਉਂਕਿ ਨਾ ਤਾਂ ਗਰਮੀ ਮੰਨਣਾ ਹੈ ਨਾ ਜੀ।
ਨਾ ਗਰਮੀ ਗਰਮੀ ਠੰਡੀ ਸੀ ਜੀ।
ਹੂੰ, ਫੈਟ ਚੰਗੀ ਆਉਂਦੀ ਆ, ਗਰਮੀ ਨਹੀਂ ਮੰਨਦੀ,
ਹਾਂ, ਉਹ ਵੀ ਕੋਈ ਐ ਨਹੀਂ ਜੀ ਵੀ ਐ ਉਹ ਕਰੂਗੀ, ਜਿਵੇਂ ਮਰਜ਼ੀ ਹੱਥ ਮਾਰੀ ਜਾਓ ਜੀ।
ਕੋਈ ਦਿੱਕਤ ਹੀ ਨਹੀਂ ਹੈ ਨਾ। ਹੂੰ, ਸਹੀ ਗੱਲ ਆ, ਮੌਜ ਨਾਲ ਖੜੀ ਆ, ਕੋਈ ਦਿੱਕਤ ਨਹੀਂ ਕਰਮ ਵਾਲੇ ਨੂੰ, ਇਹ ਨਹੀਂ ਹੈਗਾ ਵੀ ਲੱਤ ਸੜ ਕਰੂ ਹਨਾ ਜੀ।
ਹਾਂ, ਕੋਈ ਐ ਸੀਲ ਬਹੁਤ ਆ ਜੀ। ਨਾ ਜੀ ਨਾ ਨਾ, ਜਮੇ ਨਹੀਂ ਜੀ।
ਹੂੰ, ਲੈ ਹਜੇ ਤਾਂ ਕੱਚੀ ਪਈ ਆ।
ਹੂੰ ਹਾਂਜੀ, ਹਜੇ ਲੈ ਜੂਗੀ ਅੱਠ ਦਸ ਦਿਨ ਤਾਂ ਲੈ ਜਾਊਗੀ ਮੰਨ ਕੇ ਚਲੋ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ ਹਜੇ? ਅੱਠ ਦਸ ਦਿਨਾਂ ਦੀ।
ਹਾਂਜੀ ਹਾਂ।
ਹਵਾਨਾ ਸੋਹਣਾ ਤਿਆਰ ਕਰਦੀ ਫਿਰ।
ਹਾਂਜੀ, ਸੋਹਣਾ ਕਰੂ ਹੁਣ, ਆਹ ਬਲ ਬੁਲ ਬਹੁਤ ਆ ਜੀ।
ਹੂੰ, ਬਾਕੀ ਬਈ ਸਾਈਜ਼ ਬਹੁਤ ਚੰਗਾ ਆ ਗਿਆ ਥਣਾਂ ਦਾ, ਤੁਸੀਂ ਦੇਖ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ।
ਹੂੰ
ਤੇ ਬਾਕੀ ਚੋਣ ਚ ਕਿਵੇਂ ਸੀਗਾ ਜੀ ਹਜੇ?
ਹਾਂ, ਚਵਾਈ ਵਧੀਆ ਜੀ, ਸੀਲ ਬਹੁਤ ਆ ਜੀ, ਬਹੁਤ ਜ਼ਿਆਦਾ ਸੀਲ ਆ ਜੀ, ਜਿਵੇਂ ਮਰਜ਼ੀ ਇਹਨੂੰ ਆਵੇ ਉਵੇਂ ਪਿਆ ਜੀ ਬਲ ਬੁਲ ਬਹੁਤ ਲਊਗਾ।
ਠੀਕ ਆ। ਹੂੰ, ਸਹੀ ਗੱਲ ਆ, ਹਜੇ ਤਾਂ ਜੀ ਕੱਚੀ ਪਈ ਹੈਗੀ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਜਾ ਕੇ ਕਿਤੇ ਇਹਨੇ ਸੂਣਾਗਾ।
ਹਾਂ, ਕੱਚੀ ਪਈ ਹੈ ਜੀ, ਆਹ ਬਲ ਬੁਲ ਬਹੁਤ ਕੱਢੂਗੀ। ਹਾਂਜੀ ਹਾਂਜੀ
ਤੇ ਖੋਲਿਓ ਜੀ ਇਹਨੂੰ ਮਾੜਾ ਤੋਰ ਦਿਓ। ਬਾਕੀ ਬਈ ਵੱਡੀ ਹੈਗੀ, ਕੋਈ ਵੀ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਐ ਹੁੰਦਾ ਕਿ ਯਾਰ ਵੀ ਛੋਟੀ।
ਹਾਂਜੀ, ਕੱਦ ਬਹੁਤ ਆ ਜੀ, ਕੱਦ।
ਹਾਂ, ਕੱਦ ਬਹੁਤ ਹੈਗਾ, ਬਾਕੀ ਪਲੀ ਸਮੇਂ ਵੀ ਫੁੱਲ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚੋਂ ਇਹ ਦੋਵੇਂ ਸੇਲ ਕਰ ਰਿਹਾ ਹੈਗਾ।
ਹਾਂਜੀ, ਪੜੀ ਤੇ
ਤੇ
ਪੂਰੀ ਤਸੱਲੀ ਹੈ ਜੀ ਬੈਠ ਦੀ, ਮੇਰੇ ਜਿੱਡੀ ਬੈੜ ਹੈ ਜੀ, ਕੋਈ ਐ ਨਹੀਂ।
ਹੂੰ, ਸਹੀ ਗੱਲ ਹੈ ਜੀ।
ਹਾਂ,
ਤੇ ਇਹਦਾ ਮੁੱਲ ਕੀ ਰਹਿਣਾ ਜੀ ਫਿਰ?
ਇਹਦਾ ਮੁੱਲ ਸੱਠ ਹਜ਼ਾਰ ਰੁਪਇਆ ਰੱਖਿਆ ਜੀ।
ਸੱਠ ਹਜ਼ਾਰ ਰੁਪਇਆ।
ਹਾਂਜੀ,
ਅੱਜ ਕੱਚੀ ਹੈਗੀ ਉਸ ਹਿਸਾਬ ਨਾਲ ਮੁੱਲ ਆ ਬਾਈ, ਜਦੋਂ ਹੋ ਗਈ ਤਿਆਰ ਉਦੋਂ ਮੁੱਲ ਰਹੂਗਾ ਥੋੜਾ ਜਿਹਾ।
ਕਰ ਲਵਾਂਗੇ, ਕੋਈ ਗੱਲ ਨਹੀਂ, ਵਾਧਾ ਘਾਟਾ ਜੀ।
ਹੂੰ, ਬਾਕੀ ਸ਼ਾਈਨਿੰਗ ਬਹੁਤ ਆ, ਚਮਕ ਚਮਕ ਬਹੁਤ ਆ। ਗੱਲ ਕਰੀਏ ਨਾ ਹਾਈਟ ਹੂਈਟ ਦੀ ਬਹੁਤ ਆ ਬਾਈ।
ਹਾਈਟ ਜੀ ਪੂਰੀ ਹੈ ਜੀ।
ਹੂੰ, ਬਾਕੀ ਥਣਾਂ ਦਾ ਸਾਈਜ਼ ਆਪਾਂ ਇਧਰੋਂ ਵੀ ਚੈੱਕ ਕਰਵਾਉਣਾ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ ਗਏ ਚਾਰੇ, ਪੂਰੀ ਵਿੱਥੀ ਦੇ ਥਣ ਆ ਗਏ, ਕੱਲਾ ਕੱਲਾ ਥਣ। ਤੇ ਮੁੱਲ ਵੀ ਉਸ ਹਿਸਾਬ ਨਾਲ ਕੀਤਾ ਬਾਈ ਨੇ। ਬਾਕੀ ਥੋੜਾ ਘਣਾ ਮਾਨਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਕਰ ਦੇਵਾਂਗੇ ਮਾਨ ਤਾਨ। ਸੀਲ ਬਹੁਤ ਹੈ ਜੀ, ਤਸੱਲੀ ਹੈ ਆਪਣੀ ਸੀਲ ਦੀ ਤਾਂ, ਲਓ ਜਿਵੇਂ ਮਰਜ਼ੀ ਹੱਥ ਫੇਰੀਏ ਜਾਂ ਇਹ ਹੱਥ ਨਹੀਂ ਲਵਾਉਂਦੀਆਂ।
ਠੀਕ ਹੈ। ਹੂੰ, ਸਹੀ ਗੱਲ। ਹੂੰ, ਠੰਡੀ ਸੀਲ ਆ ਗਈ ਫੁੱਲ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।